ਯਾਰ, ਅੱਜ ਕੋਈ ਗਾਹਕ ਹੀ ਨਹੀਂ ਆ ਰਿਹਾ ਯਾਰ, ਤੜਕੇ ਦੇ ਵਿਹਲੇ ਬੈਠੇ ਆਂ। ਇੰਨੇ ਅੱਗ ਅੱਜ ਜਿੰਨਾ ਤਾਂ ਕਦੇ ਮੰਦਾ ਹੀ ਨਹੀਂ ਹੋਇਆ। ਅਗਰਬੱਤੀ ਦੁਬਾਰੇ ਲਾਉਣੀ ਪਊ ਯਾਰ। ਲਾਉਣ ਦੇ ਫਿਰ। ਡੱਬੀ ਕਿੱਧਰ ਗਈ ਯਾਰ? ਸੀਖਾਂ ਵਾਲੀ ਡੱਬੀ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰ ਜੀ, ਆਹ ਡੈਕ ਦਿਖਾਉਣਾ ਸੀਗਾ ਜੀ।
ਕੋਈ ਨਹੀਂ, ਜ਼ਰੂਰ ਦੇਖਾਂਗੇ।
ਦੇਖ ਲਓ ਜੀ। ਸਰ, ਮੈਨੂੰ 7-8 ਮਿੰਟ ਨੇ ਮੇਰੇ ਕੋਲ ਅੱਜ।
ਅੱਛਾ।
ਮੈਂ ਜੀ, ਮੈਨੂੰ ਕਾਹਲੀ ਹੈ।
ਨਹੀਂ, ਹੋਇਆ ਕੀ ਹੈ?
ਪਤਾ ਨਹੀਂ ਸਰ, ਚੱਲਦਾ ਨਹੀਂ ਹੈਗਾ ਜੀ।
ਚੱਲਦਾ ਨਹੀਂ ਹੈਗਾ?
ਹਾਂਜੀ।
ਕੋਈ ਨਹੀਂ, 20-25 ਮਿੰਟ ਲੱਗ ਜਾਣਗੇ ਇਹਨੂੰ ਘੱਟੋ ਘੱਟ।
ਵੀਰੇ, ਮੇਰੇ ਕੋਲੇ ਸਹੁੰ ਲੱਗੇ, ਮੈਨੂੰ ਕਾਹਲੀ ਬਹੁਤ ਆ ਯਾਰ।
ਅੱਛਾ।
ਦੇਖ ਫਿਰ ਵੀਰੇ, ਇਹਨੂੰ ਕੀ ਹੋਇਆ। ਇਹ ਇੱਥੋਂ ਜੇ ਇਹਦੇ ਟਾਂਕੇ ਜਿਹੇ ਹਿੱਲ ਜਾਂਦੇ ਨੇਗੇ।
ਤਾਰ ਕਾਹ ਚ ਪਾਈਏ?
ਵੀਰੇ, ਕਿੰਨਾ ਟਾਈਮ ਲਾ ਦੇਂਗਾ ਯਾਰ?
ਬਾਈ ਖੜ ਜਾ ਯਾਰ, ਹਜੇ ਤਾਂ 10-12 ਮਿੰਟ ਤਾਂ ਹੋਏ ਨੇ।
ਬਾਈ ਬਣੇ।
ਤੈਨੂੰ ਕਿਹਾ ਸੀ ਭਾਈ ਨੁਕਸ ਇਹ ਚ ਵੱਡਾ ਹੈ।
ਵੱਡਾ ਤਾਂ ਹੈਗਾ ਬਾਈ ਬਣੇ, ਚਾਹ ਪੀ ਜਾਂਦਾ ਫਿਰ ਇੰਨੇ ਮੈਂ।
ਕੋਈ ਨਹੀਂ, ਚਾਹ ਪੀ ਆ ਤੂੰ ਯਾਰ।
ਬਸ ਠੀਕ ਠੀਕ ਆ ਬਾਈ, ਫਿਰ ਮੈਂ ਚਾਹ ਪੀ ਕੇ ਆ ਗਿਆ ਬਾਈ।
ਇਹ ਤਾਂ ਵੱਡਾ ਨੁਕਸ ਹੈ ਇਹ ਚ ਕੋਈ। ਦੇਖਦੇ ਆ, ਕੋਈ ਗੱਲ ਨਹੀਂ।
ਠੀਕ ਆ ਬਾਈ, ਉਰੇ ਗੱਤਾ ਨਾ ਲਾਈਂ ਚੰਗਾ ਇਹਦੇ।
ਗੱਤਾ ਆਹ ਕੀ ਕਰੀ ਫਿਰਦਾ ਇਹਦੇ ਵਿੱਚ?
ਬਾਈ, ਫਿਰ ਇਹੀ ਲਾਉਣਾ ਪੈਂਦਾ ਹੈ।
ਫੇਰ ਕਹਿੰਦੇ ਡੈਕ ਨਹੀਂ ਚੱਲਦੇ, ਦੱਸ ਕੀ।
ਠੀਕ ਹੈ ਬਾਈ, ਮੈਂ ਚਾਹ ਪੀ ਕੇ ਆਉਣਾ ਬਾਈ, ਚੰਗਾ।
ਜਾ ਪੀ ਆ, ਪੀ ਆ।
ਓਕੇ ਬਾਈ।
ਓਕੇ। ਨੁਕਸ ਕੀ ਹੋਇਆ?
ਬਲਜੀਤ, ਇੱਕ ਕੱਪ ਚਾਹ ਬਣਾਈਂ ਵੀਰੇ।
ਬਣਾਉਂਦੇ ਆ ਜੀ।
ਬਣਾਓ ਜੀ, ਫਟਾਫਟ ਬਣਾਓ ਕਰਾਂ।
ਬਣਾਉਂਦੇ ਆ ਜੀ।
ਉਹ ਇੱਕ ਐਂ ਦੱਸ ਪਹਿਲਾਂ ਮੈਨੂੰ, ਉਹ ਡੈਕ ਵਾਲਾ ਮਿਸਤਰੀ ਕਿਵੇਂ ਆ?
ਉਹ ਕਿਹੜਾ ਮਿਸਤਰੀ ਆ? ਕਿੱਥੇ ਫਸਿਆ ਤੂੰ?
ਓਹੋ, ਕਿਉਂ, ਹੈ ਨਹੀਂ ਵਧੀਆ?
ਨਾ।
ਉਹ ਤਾਂ ਫਿਰ ਯਾਰ ਕੰਮ ਖਰਾਬ ਕਰ ਲੈ।
ਫਸ ਗਿਆ ਤੂੰ। ਉਹਦੇ ਕੋਲੋਂ ਕੀ ਭਾਲਦਾ?
ਯਾਰ, ਮੇਰਾ 7 ਮਿੰਟ ਪਏ ਨੇ ਲਾਉਣ ਵਾਲੇ।
ਚਾਹੇ 10 ਪਏ ਹੋਣ।
ਫਿਰ ਮੈਂ ਤਾਂ ਦੁਪਹਿਰਾ ਹੋ ਜੂ ਮੈਨੂੰ ਤਾਂ ਯਾਰ।
ਕੋਈ ਨਹੀਂ, ਫਿਰ ਕੀ ਆ, ਰਾਤ ਆਪਣੀ ਓ ਹੈ।
ਇਹਦਾ ਕੰਮ ਗਲਤ ਹੋ ਗਿਆ।
ਯਾਰ, ਸਾਲਾ ਚਾਰਜਰ ਵੀ ਨਹੀਂ ਹੈਗਾ, ਬੈਟਰੀ ਵੀ ਲੋ ਹੋਈ ਪਈ ਹੈ। ਆਹ ਦੁਕਾਨ ਤੋਂ ਜਾ ਕੇ ਲੈ ਕੇ ਆਉਂ। ਵੀਰੇ, ਸੀ ਟਾਈਪ ਡਾਟਾ ਕੇਬਲ ਦੀਂ।
ਮਿਲ ਜੂ ਕੋਈ ਨੀ। ਖੜ ਜਾ ਯਾਰ, ਇਹਦਾ ਨਹੀਂ ਹੱਲ ਹੋ ਰਿਹਾ ਯਾਰ।
ਕੀ ਹੋ ਗਿਆ?
ਡੈਕ ਦਾ ਨੁਕਸ ਹੀ ਨਹੀਂ ਪਤਾ ਲੱਗ ਰਿਹਾ, ਕੋਈ ਵੱਡਾ ਫਾਲਟ ਲੱਗਦਾ ਇਹ ਚ।
ਕੀ ਕਰ ਰੱਖੀ ਨੇ?
ਤਾਰ ਪਾ ਰਿਹਾ।
ਉਹ ਭਰਾਵਾ, ਤਾਰ ਤਾਂ ਦੇਖ ਲੈ ਕਾਹਦੀ ਚ ਪਾ ਰਿਹਾ, ਤਾਂ ਚਾਰਜਿੰਗ ਵਾਲੀ ਡਾਟਾ ਕੇਬਲ।
ਓਹੋ, ਮੇਰਾ ਘੰਟਾ ਹੀ ਬਰਬਾਦ ਕਰਤਾ ਉਹਦਾ ਵਿਚਾਰੇ ਦਾ ਯਾਰ, ਜਾ ਯਾਰ।